ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਜੀ ਦੇਖੋ, ਟਿਊਬਵੈੱਲ ਬਣ ਗਿਆ, ਉਹ ਗੱਲ ਅਲੱਗ ਆ। ਕੱਲ੍ਹ ਇੱਕ ਲੇਡੀ ਵਿਚਾਰੀ ਮੱਥਾ ਟੇਕਣ ਆ ਰਿਹਾ ਸੀ, ਪੂਰਾ ਪਰਿਵਾਰ ਸੀ, ਉਹ ਕਿਤੇ ਇੱਧਰ ਟੋਏ 'ਚ ਡਿੱਗ ਪਏ। ਇੱਧਰੋਂ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ, ਇੱਧਰੋਂ ਆਹ ਸਾਰੀ ਟੁੱਟ ਫੁੱਟ ਹੋਈ ਪਈ ਆ, ਹੈ ਨਾ। ਇੱਕ ਤਾਂ ਬੇਨਤੀ ਕਰਦੇ ਹਾਂ ਜੀ, ਇਹ ਠੀਕ ਕਰਾਇਆ ਕਰੇ। ਗੁਰੂ ਘਰ ਨੂੰ ਜਾਂਦੀ ਹੈ ਸੜਕ, ਤੁਹਾਡੀ ਵਿਰਾਸਤ ਆ ਬਰਨਾਲਾ, ਹੈ ਨਾ। ਲੀਡਰਾਂ ਨੂੰ ਚਾਹੀਦਾ, ਸਾਰਿਆਂ ਨੂੰ ਚਾਹੀਦਾ, ਸਰਕਾਰ ਨੂੰ, ਇਹ ਜਿਹੜੀ ਟੁੱਟੀ ਹੋਈ ਹੈ ਇਹਨੂੰ ਸਾਰੀ ਨੂੰ ਬਣਾਇਆ ਜਾਵੇ। ਉਹ ਕੰਧ ਦੇਖੋ, ਅੰਦਰੋਂ ਸਾਰੀ ਹੁਣ ਸਫਾਈ ਕੀਤੀ ਹੋਈ ਹੈ ਅਸੀਂ, ਦੇਖੋ ਮੈਂ ਹੁਣ ਕਰਕੇ ਹਟਿਆ। ਇੱਧਰੋਂ ਦੇਖੋ ਸਾਰਾ ਹੌਚ ਪੌਚ ਹੋਇਆ ਪਿਆ ਆਹ। ਕੰਧ ਜੇ ਬਣ ਜੇ ਜੀ, ਇੱਦੋਂ ਵਧੀਆ ਕੋਈ ਗੱਲ ਨਹੀਂ ਹੈਗੀ। ਕੰਧ ਇਹ ਕਹਿੰਦੇ ਸੀ ਵੀ ਅਸੀਂ ਬਣਵਾ ਦਾਂਗੇ, ਪਰ ਇੱਥੇ ਕੰਧ ਨਹੀਂ ਬਣੀ। ਅੰਦਰ ਪਸ਼ੂ ਤੁਰੇ ਫਿਰਦੇ ਆ ਸਾਡੀਆਂ, ਸਾਰੇ ਬੂਟੇ ਖਰਾਬ ਹੋ ਗਏ ਜੀ ਜਿੰਨੇ ਵੀ, ਉਹ ਅਸੀਂ ਖਾ ਗਈਆਂ ਅੱਧੇ ਤਾਂ, ਤੇ ਬਾਕੀ ਕੁਛ ਬਚੇ ਨੇ, ਕਰੀ ਜਾਂਦੇ ਜੀ ਉਨੀ ਕੁ ਸੇਵਾ। ਪਰ ਪਲੀਜ਼ ਆਹ ਸਾਡੀ ਕੰਧ ਦੀ ਉਸਾਰੀ ਕਰਾ ਕੇ ਦਿਓ ਜੀ, ਘੁੰਮਣ ਸਾਹਿਬ ਰੱਖੋ ਇਹਨਾਂ 'ਤੇ। ਤੇ ਉੱਧਰ ਦੇਖੋ ਥੋੜ੍ਹੇ ਇੱਧਰ ਆਹ ਸਾਰੀ ਸਫਾਈ ਚਲੋ ਅਸੀਂ ਆਪ ਕਰ ਲਾਂਗੇ, ਤੁਹਾਡੀ ਲੋੜ ਨਹੀਂ ਸਾਨੂੰ। ਪਾਣੀ ਦੇ ਦਿਓ, ਪਾਣੀ ਵੀ ਨਹੀਂ ਹੈਗਾ ਉਰੇ, ਪਾਣੀ ਨਹੀਂ ਹੈਗਾ। ਇੱਧਰੋਂ ਥੋੜ੍ਹਾ ਜਿਹਾ ਆਪ ਅੰਦਰੋਂ ਭਰ ਭਰ ਕੇ ਬਾਲਟੀਆਂ ਬੂਟਿਆਂ ਨੂੰ ਪਾ ਦਈਦੀਆਂ ਨੇ। ਅਤੇ ਹੁਣ ਝਾੜੂ ਲਾਉਂਦਾ ਸੀਗਾ ਤਾਂ ਮੈਨੂੰ ਔਖਾ ਲੱਗਿਆ ਜਦੋਂ ਇੱਕ ਬੱਚਾ ਫੇਰ ਅੜਕ ਕੇ ਡਿੱਗ ਪਿਆ। ਮੈਂ ਕਿਹਾ ਦੋ ਤਿੰਨ ਵਾਰੀ ਚਾਂਸ ਹੋ ਗਏ ਵੀ ਇਹ ਕੰਧ ਦਾ ਕਰਵਾਈਏ ਆਪਾਂ, ਨਾਲੇ ਜਾਨਵਰ ਅੰਦਰੋਂ ਪਸ਼ੂ ਆਉਣੋਂ ਹਟ ਜਾਣਗੇ, ਹੈ ਨਾ ਜੀ। ਸ਼ੁਕਰੀਆ, ਧੰਨਵਾਦ ਆ ਜੀ। ਅਸੀਂ ਤਾਂ ਬੇਨਤੀ ਵੀ ਕਰ ਸਕਦੇ ਹਾਂ ਤੁਹਾਨੂੰ, ਕਰਵਾ ਦੋਗੇ ਚੰਗੀ ਗੱਲ ਆ ਜੀ, ਨਹੀਂ ਤਾਂ ਫਿਰ ਮਿਹਨਤ ਮੁਹਨਤ ਕਰਕੇ ਫੇਰ ਕਰਨਾ ਪਊਗਾ ਕੋਈ ਹੀਲਾ। ਸ਼ੁਕਰੀਆ ਜੀ, ਧੰਨਵਾਦ।